ਸਾਡੇ ਕੋਲੇ ਜੀ ਚਮੜੀ ਦਾ ਕਿੰਨਾ ਵੀ ਪੁਰਾਣਾ ਰੋਗ ਹੋਵੇ ਤੇ ਅਸੀਂ ਉਹ ਆਪਣਾ ਆਯੁਰਵੈਦਿਕ ਦਵਾਈਆਂ ਨਾਲ ਠੀਕ ਕਰ ਦਿੰਨੇ ਆ। ਮਾਈਗ੍ਰੇਨ ਹੈ ਤੇ ਸਰਵਾਈਕਲ ਆ, ਉਹਦੇ ਵਿੱਚ ਕੀ ਹੁੰਦਾ, ਨਸਾਂ ਦੀ ਬਲੌਕੇਜ ਹੋ ਜਾਂਦੀ ਆ। ਉਹਨਾਂ ਨੂੰ ਨਸਾਂ ਨੂੰ ਅਸੀਂ ਪੰਪ ਕਰਕੇ ਉਦੋਂ ਬਾਅਦ ਕੁਝ ਇਲੈਕਟ੍ਰੋਪੈਥੀ ਦਵਾਈਆਂ ਦੇ ਕੇ ਉਹਨੂੰ ਆਪਾਂ ਠੀਕ ਕਰਦੇ ਹਾਂ। ਬਾਕੀ ਔਰਤਾਂ ਦੇ ਜੋ ਵੀ ਰੋਗ ਨੇ, ਸਫੇਦ ਪਾਣੀ ਪੈਣਾ ਜਾਂ ਜੋ ਵੀ ਕੋਈ ਗੁਪਤ ਰੋਗ ਨੇ, ਉਹਨਾਂ ਨੂੰ ਆਪਾਂ ਆਯੁਰਵੈਦਿਕ ਦਵਾਈਆਂ ਨਾਲ ਠੀਕ ਕਰਦੇ ਹਾਂ।
ਕੋਈ ਧਾਤ ਪੈਂਦੀ ਹੈ, ਸੁਪਨ ਦੋਸ਼ ਹੈ, ਉਹਦਾ ਵੀ ਇਲਾਜ ਕਰਦੇ ਹੋ?
ਹਾਂ, ਉਹਦਾ ਵੀ ਇਲਾਜ ਕਰਦੇ ਹਾਂ। ਉਹਨਾਂ ਦੇ ਇਲਾਜ ਵਾਸਤੇ ਮੈਂ ਐਤਵਾਰ ਨੂੰ ਬੈਠਦਾ।
ਠੀਕ ਹੈ।
ਜਿਵੇਂ ਕੋਈ ਸੈਕਸ ਦੀ ਕਮਜ਼ੋਰੀ ਹੈ, ਧਾਤ ਪੈਂਦੀ ਹੈ, ਸੁਪਨ ਦੋਸ਼ ਹੈ, ਇਹਨਾਂ ਦਾ ਅਸੀਂ ਆਯੁਰਵੈਦ ਤਰੀਕੇ ਸੇ ਇਲਾਜ ਕਰਦੇ ਹਾਂ।
ਦੋਸਤੋ ਨਮਸਕਾਰ, ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਖਾਲਸਾ ਸਕਿਨ ਕੇਅਰ ਦੇ ਵਿੱਚ। ਪਹਿਲਾਂ ਤੁਹਾਨੂੰ ਦੱਸ ਦਈਏ ਲੋਕੇਸ਼ਨ, ਮਾਨਸਾ ਦੇ ਵਿੱਚ ਜਿਹੜਾ ਬੱਸ ਅੱਡੇ ਤੋਂ ਜਦੋਂ ਰੇਲਵੇ ਫਾਟਕ ਨੂੰ ਆਈਏ ਤਾਂ ਫਾਟਕ ਪਾਰ ਕਰਨ ਸਾਰ ਹੀ ਸੱਜੇ ਪਾਸੇ ਹੈ ਜੀ ਵੀਰ ਨਗਰ ਮੁਹੱਲਾ। ਵੀਰ ਨਗਰ ਮੁਹੱਲੇ ਦੇ ਵਿੱਚ ਹੈ ਜੀ ਗੁਰਦੁਆਰਾ ਸਾਹਿਬ, ਤਾਂ ਗੁਰਦੁਆਰਾ ਸਾਹਿਬ ਦੇ ਉਰਲੇ ਪਾਸੇ ਖੱਬੇ ਪਾਸੇ ਹੈ ਖਾਲਸਾ ਸਕਿਨ ਕੇਅਰ। ਇੱਥੇ ਜਿਹੜੇ ਡਾਕਟਰ ਸਾਹਿਬ ਨੇ, ਲੇਡੀਜ਼ ਡਾਕਟਰ ਵੀ ਹੈਗੇ ਨੇ ਤੇ ਜੈਂਟਸ ਡਾਕਟਰ ਵੀ ਨੇ। ਪਹਿਲਾਂ ਆਪਾਂ ਗੱਲ ਕਰਾਂਗੇ ਔਰਤਾਂ ਦੇ ਰੋਗਾਂ ਬਾਰੇ, ਸ਼ੂਗਰ ਦੇ ਰੋਗਾਂ ਬਾਰੇ, ਬਾਕੀ ਹੋਰ ਜਿਹੜੇ ਬਿਮਾਰੀਆਂ ਦਾ ਇਲਾਜ ਕਰਦੇ ਨੇ ਉਸ ਰੋਗਾਂ ਬਾਰੇ। ਤਾਂ ਹੁਣ ਕਰਦੇ ਆਪਾਂ ਗੱਲਬਾਤ। ਹਾਂਜੀ ਮੈਡਮ, ਇੱਥੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ?
ਸਾਡੇ ਕੋਲੇ ਜੀ ਚਮੜੀ ਦਾ ਕਿੰਨਾ ਵੀ ਪੁਰਾਣਾ ਰੋਗ ਹੋਵੇ ਤੇ ਅਸੀਂ ਉਹ ਆਪਣਾ ਆਯੁਰਵੈਦਿਕ ਦਵਾਈਆਂ ਨਾਲ ਠੀਕ ਕਰ ਦਿੰਨੇ ਆ। ਮਾਈਗ੍ਰੇਨ ਹੈ ਤੇ ਸਰਵਾਈਕਲ ਆ, ਉਹਦੇ ਵਿੱਚ ਕੀ ਹੁੰਦਾ, ਨਸਾਂ ਦੀ ਬਲੌਕੇਜ ਹੋ ਜਾਂਦੀ ਆ। ਉਹਨਾਂ ਨੂੰ ਨਸਾਂ ਨੂੰ ਅਸੀਂ ਪੰਪ ਕਰਕੇ ਉਦੋਂ ਬਾਅਦ ਕੁਝ ਇਲੈਕਟ੍ਰੋਪੈਥੀ ਦਵਾਈਆਂ ਦੇ ਕੇ ਉਹਨੂੰ ਆਪਾਂ ਠੀਕ ਕਰਦੇ ਹਾਂ। ਬਾਕੀ ਔਰਤਾਂ ਦੇ ਜੋ ਵੀ ਰੋਗ ਨੇ, ਸਫੇਦ ਪਾਣੀ ਪੈਣਾ ਜਾਂ ਜੋ ਵੀ ਕੋਈ ਗੁਪਤ ਰੋਗ ਨੇ, ਉਹਨਾਂ ਨੂੰ ਆਪਾਂ ਆਯੁਰਵੈਦਿਕ ਦਵਾਈਆਂ ਨਾਲ ਠੀਕ ਕਰਦੇ ਹਾਂ। ਸ਼ੂਗਰ ਦਾ ਆਪਣੇ ਕੋਲੇ ਆਯੁਰਵੈਦਿਕ ਇਲਾਜ ਹੈ ਜੀ। ਸ਼ੂਗਰ ਦਾ 3 ਮਹੀਨੇ ਤੁਸੀਂ ਰੈਗੂਲਰ ਦਵਾਈ ਖਾਓ, 3 ਦਿਨਾਂ ਬਾਅਦ ਤੁਹਾਡੀ ਗੋਲੀ ਬੰਦ, ਜਾਂ ਤੁਹਾਨੂੰ ਇਨਸੂਲਿਨ ਵੀ ਲੱਗਦੀ ਆ ਉਹ ਵੀ ਬੰਦ ਜੀ 3 ਦਿਨਾਂ ਬਾਅਦ। 3 ਮਹੀਨੇ ਦਵਾਈ ਖਾਣ ਤੋਂ ਬਾਅਦ ਤੁਸੀਂ ਕੋਈ ਦਵਾਈ ਨਹੀਂ ਖਾਣੀ ਜੀ, ਸ਼ੂਗਰ ਤੁਹਾਡੀ ਬਿਲਕੁਲ ਨਾਰਮਲ ਆਏਗੀ। ਇਹ ਸਾਡਾ ਜੀ ਪੁਰਾਣੇ ਨੁਸਖੇ ਨੇ ਸਾਡੇ ਕੋਲੇ, ਅਸੀਂ ਇਹਨਾਂ ਬਿਮਾਰੀਆਂ ਦਾ ਇਲਾਜ ਕਰਦੇ ਹਾਂ।
ਮੈਡਮ, ਜਿਵੇਂ ਤੁਸੀਂ ਔਰਤਾਂ ਦੀ ਗੱਲ ਕੀਤੀ, ਸਫੇਦ ਪਾਣੀ ਪੈਣਾ, ਲਕੋਰੀਆ ਵਗੈਰਾ ਮਤਲਬ ਕਿ ਕਿਸੇ ਔਰਤ ਨੂੰ ਜਿਵੇਂ ਕੋਈ ਜ਼ਿਆਦਾ ਪ੍ਰੋਬਲਮ ਹੋਵੇ ਤਾਂ ਉਹਦਾ ਤੁਸੀਂ ਪੱਕਾ ਇਲਾਜ ਕਰ ਦਿੰਦੇ ਹੋ?
ਹਾਂਜੀ ਜੀ, ਹਾਂਜੀ ਹਾਂਜੀ, ਚਾਹੇ ਕਿੰਨਾ ਵੀ ਪੁਰਾਣਾ ਹੋਵੇ ਸਕਿਨ ਦਾ ਤੁਹਾਡੇ ਕੋਲੇ, ਚਾਹੇ ਕਿੰਨਾ ਵੀ ਪੁਰਾਣਾ ਤੁਹਾਡਾ ਪੇਸ਼ੈਂਟ ਆ, ਅਸੀਂ ਠੀਕ ਕਰਾਂਗੇ ਜੀ।
ਠੀਕ ਹੈ।
ਜਾਂ ਲਕੋਰੀਏ ਦਾ, ਜਾਂ ਲੇਡੀ ਦੀਆਂ ਬਹੁਤ ਬਿਮਾਰੀਆਂ ਹੁੰਦੀਆਂ ਨੇ ਹੋਰ ਵੀ, ਜੋ ਵੀ ਹੈਗੀਆਂ ਨੇ, ਆਪਾਂ ਜਮਾਂ ਐਨ ਪੱਕਾ ਇਲਾਜ ਆਪਣੇ ਕੋਲ।
A to Z ਜਿਹੜੀਆਂ ਔਰਤਾਂ ਦੀ ਬਿਮਾਰੀਆਂ ਨੇ, ਸਾਰਿਆਂ ਦਾ ਤੁਸੀਂ ਇਲਾਜ ਕਰਦੇ ਹੋ?
ਹਾਂਜੀ ਹਾਂਜੀ, ਸਾਰਿਆਂ ਦਾ ਆਪਣੇ ਕੋਲੇ ਆਯੁਰਵੈਦਿਕ ਤੇ ਇਲੈਕਟ੍ਰੋ ਹੋਮੋਪੈਥੀ ਦਵਾਈਆਂ ਨਾਲ ਹੀ ਆਪਾਂ ਇਲਾਜ ਕਰਦੇ ਹਾਂ ਜੀ।
ਦੋਸਤੋ, ਪਹਿਲਾਂ ਆਪਾਂ ਗੱਲ ਕੀਤੀ ਸੀ ਔਰਤਾਂ ਦੇ ਗੁਪਤ ਰੋਗਾਂ ਬਾਰੇ, ਸ਼ੂਗਰ ਬਾਰੇ, ਸਰਵਾਈਕਲ ਬਾਰੇ, ਮਾਈਗ੍ਰੇਨ ਬਾਰੇ, ਚਮੜੀ ਦੇ ਰੋਗਾਂ ਬਾਰੇ। ਪਰ ਹੁਣ ਆਪਾਂ ਗੱਲ ਕਰਾਂਗੇ ਮਰਦਾਂ ਦੇ ਗੁਪਤ ਰੋਗਾਂ ਬਾਰੇ, ਸੈਕਸ ਦੇ ਰੋਗਾਂ ਬਾਰੇ। ਹੁਣ ਆਪਣੇ ਨਾਲ ਬੈਠੇ ਨੇ ਜੀ ਡਾਕਟਰ ਸਾਹਿਬ, ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਲੇਡੀਜ਼ ਵਾਸਤੇ ਲੇਡੀਜ਼ ਡਾਕਟਰ ਨੇ, ਜੈਂਟਸ ਵਾਸਤੇ ਜੈਂਟਸ ਡਾਕਟਰ ਨੇ, ਤਾਂ ਜਿਹੜੇ ਫਿਰ ਮਰਦਾਂ ਦੇ ਗੁਪਤ ਰੋਗ ਹੈ ਜਾਂ ਸੈਕਸ ਰੋਗ ਨੇ, ਕੋਈ ਧਾਤ ਪੈਂਦੀ ਹੈ, ਸੁਪਨ ਦੋਸ਼ ਹੈ, ਉਹਦਾ ਵੀ ਇਲਾਜ ਕਰਦੇ ਹੋ?
ਹਾਂ, ਉਹਦਾ ਵੀ ਇਲਾਜ ਕਰਦੇ ਹਾਂ। ਉਹਨਾਂ ਦੇ ਇਲਾਜ ਵਾਸਤੇ ਮੈਂ ਐਤਵਾਰ ਨੂੰ ਬੈਠਦਾ।
ਠੀਕ ਹੈ।
ਜਿਵੇਂ ਕੋਈ ਸੈਕਸ ਦੀ ਕਮਜ਼ੋਰੀ ਹੈ, ਧਾਤ ਪੈਂਦੀ ਹੈ, ਸੁਪਨ ਦੋਸ਼ ਹੈ, ਇਹਨਾਂ ਦਾ ਅਸੀਂ ਆਯੁਰਵੈਦ ਤਰੀਕੇ ਸੇ ਇਲਾਜ ਕਰਦੇ ਹਾਂ।
ਠੀਕ ਹੈ।
2-3 ਮਹੀਨੇ ਦਵਾਈ ਖਾਣੀ ਪੈਂਦੀ ਹੈ, ਫਿਰ ਵਾਰ-ਵਾਰ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ ਜੀ ਡਾਕਟਰ ਸਾਹਿਬ, ਧੰਨਵਾਦ ਜੀ। ਦੋਸਤੋ, ਆਪਾਂ ਗੱਲਬਾਤ ਕੀਤੀ ਹੈ ਡਾਕਟਰ ਸਾਹਿਬ ਨਾਲ, ਤਾਂ ਜਿਹੜਾ ਖਾਲਸਾ ਸਕਿਨ ਕੇਅਰ ਹੈ, ਰੋਜ਼ਾਨਾ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਖੁੱਲਦਾ ਹੈ। ਤਾਂ ਤੁਸੀਂ ਇੱਥੇ ਆਓ, ਇੱਥੇ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ, ਔਰਤਾਂ ਅਤੇ ਮਰਦਾਂ ਦੇ ਗੁਪਤ ਰੋਗ ਹੋਣ, ਸ਼ੂਗਰ ਹੋਵੇ, ਸਰਵਾਈਕਲ ਹੋਵੇ, ਚਮੜੀ ਰੋਗ ਹੋਵੇ, ਸਕਿਨ ਪ੍ਰੋਬਲਮ ਹੋਵੇ, ਤਾਂ ਇੱਥੇ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਆਯੁਰਵੈਦਿਕ ਦਵਾਈਆਂ ਨਾਲ ਅਤੇ ਇਲੈਕਟ੍ਰੋ ਹੋਮਿਓਪੈਥੀ ਦਵਾਈਆਂ ਨਾਲ ਕੀਤਾ ਜਾਂਦਾ ਹੈ। ਜੇ ਤੁਸੀਂ ਕੋਈ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਦੇ ਉੱਤੇ ਨੰਬਰ ਵੀ ਚੱਲ ਰਿਹਾ ਹੈ, ਫੋਨ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ।